ਹੈਲੋ ਜੀ ਦੋਸਤੋ, ਕੀ ਹਾਲ ਚਾਲ? ਗੁੱਡ ਮਾਰਨਿੰਗ। ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਨਿਊ ਵਲੌਗ ਦੇ ਵਿੱਚ। ਟਾਈਮ ਹੋ ਗਏ ਸਾਢੇ ਪੰਜ ਤੇ ਟੈਂਪਰੇਚਰ ਹੈਗਾ ਸੱਤ ਤੇ ਹਵਾ ਅੱਜ ਸਾਰਾ ਦਿਨ ਚੱਲਣੀ ਹੈ ਤੇ ਅੱਜ ਹਵਾ ਦੇ ਵਿੱਚ ਹੀ ਕੰਮ ਕਰਨਾ, ਕੰਮ ਹੈਗਾ ਬੀਜ਼ੀ। ਤੇ ਵੇਟ ਕਰ ਰਹੇ ਹਾਂ ਬਾਈ ਦੀ, ਆਉਣਗੇ ਤੇ ਗੇਟ ਖੋਲ੍ਹਣਗੇ ਤੇ ਜਾਵਾਂਗੇ ਅੰਦਰ ਤੇ ਫਿਰ ਕਰਦੇ ਹਾਂ ਟਰੱਕ ਸਟਾਰਟ। ਸਵੇਰ ਦਾ ਮਾਹੌਲ ਦੇਖ ਲਓ। ਹਾਲੇ ਸਾਢੇ ਪੰਜ ਹੋਏ ਨੇ, ਹਲੇ ਇੰਨਾ ਟ੍ਰੈਫਿਕ ਹੈ ਨਹੀਂ। ਹੌਲੀ ਹੌਲੀ ਦਿਨ ਚੜੂਗਾ ਤੇ ਟ੍ਰੈਫਿਕ ਵੱਧ ਜਾਣਾ। ਲਓ ਜੀ, ਫਸਟ ਡਿਲੀਵਰੀ ਕਰ ਲਈ ਲੋਡ। ਮਾਰਨਿੰਗ ਵਿਊ ਦੇਖ ਲਓ। ਟਾਈਮ ਵੱਜ ਗਏ ਛੇ ਦਾ ਟਾਈਮ ਹੋਇਆ ਮਾਰਨਿੰਗ ਤੇ ਚੱਲ ਪਏ ਆਪੋ ਆਪਣੇ ਕੰਮੀ। ਤੇ ਆਪਾਂ ਲੈ ਕੇ ਜਾ ਰਹੇ ਹਾਂ ਫਸਟ ਡਿਲੀਵਰੀ ਡੋਨੀ ਬਰੁੱਕ। ਟਰੱਕ ਰਾਤ ਹੀ ਕਰਤਾ ਸੀ ਲੋਡ ਇਹਨਾਂ ਨੇ ਸ਼ਾਮ ਨੂੰ, ਬਸ ਬੈਲਟਾਂ ਮਾਰੀਆਂ ਤੇ ਚੱਲ ਪਏ ਆ ਨਾਲ ਦੀ ਨਾਲ। ਇੱਧਰ ਆਪਣੇ ਰਾਈਟ ਸਾਈਡ ਹੈਗਾ ਗੁਰੂ ਘਰ ਤੇ ਕਰੋ ਦਰਸ਼ਨ। ਲਓ ਜੀ, ਫਸਟ ਡਿਲੀਵਰੀ ਕਰਤੀ ਡਨ ਉਹ ਬਟਾਲੇ ਤੋਂ ਪਹਿਲਾਂ ਸਵੇਰੇ ਸਵੇਰ ਦੀ ਫਸਟ ਡਿਲੀਵਰੀ। ਤੇ ਆਪਾਂ ਜਾ ਰਹੇ ਹਾਂ ਹੁਣ ਬੈਵਰੇਜ। ਤੇ ਮੌਸਮ ਅੱਜ ਠੀਕ ਹੈ, ਇੰਨੀ ਠੰਡ ਹੈ ਨਹੀਂ। ਕਿਵੇਂ ਲਾਲ ਲਾਲ ਜਿਹੇ ਬੱਦਲ ਹੋਏ ਨੇ ਨਾ, ਸੂਰਜ ਨਿਕਲ ਰਿਹਾ ਉਹਦੇ ਵਿੱਚੋਂ ਦੀ। ਬਹੁਤ ਸੋਹਣਾ ਲੱਗ ਰਿਹਾ ਆਸਮਾਨ। ਲਓ ਜੀ, ਸੈਕੰਡ ਡਿਲੀਵਰੀ ਡਨ ਤੇ ਚੱਲੇ ਆ ਯਾਰਡ ਵੱਲ ਨੂੰ।
ਧੁੱਪ ਨਿਕਲ ਗਈ, ਵਧੀਆ ਹੋ ਗਿਆ ਵੈਦਰ। Be careful guys. Beverage the exit ਲੈਂਦੇ ਸਾਰ ਹੀ, ਜਦੋਂ ਆਪਾਂ ਐਗਜ਼ਿਟ ਲੈਂਦੇ ਆ ਤੇ ਮੋਬਾਈਲ ਕੈਮਰਾ ਲੱਗਾ ਹੋਇਆ, ਆਹ ਦੇਖ ਲਓ ਪੁਲ ਦੇ ਕੋਲ ਹੀ। ਜਦੋਂ ਆਪਾਂ ਐਗਜ਼ਿਟ ਲੈਂਦੇ ਆ ਨਾ ਇਹਦਾ ਬੈਵਰੇਜ ਦਾ, ਉੱਥੇ ਲਾਇਆ ਮੋਬਾਈਲ ਕੈਮਰਾ ਇਹਨਾਂ ਨੇ, ਧਿਆਨ ਨਾਲ। ਬੈਵਰੇਜ ਵਾਲੇ ਐਗਜ਼ਿਟ ਦੇ ਉੱਤੇ ਹੀ ਹੈ ਬਸ। ਲਓ ਜੀ, ਆਪਣਾ ਹੋ ਗਿਆ ਬ੍ਰੇਕਫਾਸਟ ਟਾਈਮ, ਆਪਾਂ ਲੱਗਿਆ ਕਰਨ ਬ੍ਰੇਕਫਾਸਟ ਤੇ ਪੀਂਦੇ ਆ ਕੌਫੀ ਨਾਲ ਤੇ ਫਿਰ ਚੱਲਦੇ ਹਾਂ ਅੱਗੇ ਡਿਲੀਵਰੀ ਤੇ। ਲਓ ਜੀ, ਬ੍ਰੇਕਫਾਸਟ ਕਰ ਲਿਆ ਤੇ ਆਪਾਂ ਕਰਦੇ ਹਾਂ ਟਰੱਕ ਲੋਡ। ਟਰੱਕ ਲੋਡ ਕਰਕੇ ਤੇ ਚੱਲਦੇ ਹਾਂ ਡਿਲੀਵਰੀ ਤੇ। ਲਓ ਜੀ, ਟਰੱਕ ਕਰ ਲਿਆ ਲੋਡ ਸਲੀਪਰਾਂ ਦਾ ਤੇ ਚੱਲਦੇ ਹਾਂ ਡਿਲੀਵਰੀ ਤੇ। ਕਰ ਲਿਆ ਟਰੱਕ ਸਟਾਰਟ ਤੇ ਚੱਲ ਪਏ ਹਾਂ ਆਪਾਂ ਆਪਣੀ ਡਿਲੀਵਰੀ ਵੱਲ, ਆਪਣੀ ਮੰਜ਼ਿਲ ਵੱਲ। ਤੇ ਆਪਾਂ ਲੋਡ ਕੀਤੇ ਨੇ ਕੰਕਰੀਟ ਸਲੀਪਰ ਤੇ ਚੱਲਦੇ ਹਾਂ। ਹਵਾ ਅੱਜ ਚੱਲਦੀ ਪਈ ਹੈ, ਠੰਡ ਲੱਗੀ ਜਾਂਦੀ ਹੈ ਥੋੜ੍ਹੀ ਥੋੜ੍ਹੀ, ਕਦੇ ਗਰਮੀ ਲੱਗਣ ਲੱਗ ਜਾਂਦੀ ਹੈ, ਬਟ ਆਲ ਓਵਰ ਠੀਕ ਹੈ ਵੈਦਰ। ਹਵਾ ਅੱਜ ਚੱਲਦੀ ਵੀ, ਅੱਜ ਹਵਾ ਚੱਲਣੀ ਸਾਰਾ ਦਿਨ ਹੀ, ਸ਼ੋਅ ਕੀਤਾ ਹੋਇਆ ਵੈਦਰ ਵੀ ਹਵਾ ਚੱਲਣੀ ਅੱਜ ਤੇ ਚੱਲ ਵੀ ਰਹੀ ਹੈ। ਤੇ ਬਾਕੀ ਆਪਾਂ ਜਾ ਰਹੇ ਹਾਂ, ਆਪਣੇ ਕੋਲ ਦੋ ਡਿਲੀਵਰੀਆਂ ਨੇ, ਇੱਕ ਮੈਡੋ ਹਾਈਟ ਦੀ ਹੈ, ਇੱਕ ਹੈਗੀ ਮਿਕਲਮ। ਹੁਣ ਫਸਟ ਚੱਲੇ ਆ Meadow Height, after then go Mickleham, ਤੇ ਫਿਰ ਦੇਖਦੇ ਹਾਂ ਅੱਗੇ ਕੀ ਬਣਦਾ। ਲਓ ਜੀ, ਇੱਕ ਡਿਲੀਵਰੀ ਕਰਤੀ ਡਨ ਆਪਾਂ ਤੇ ਹੁਣ ਜਾ ਰਹੇ ਹਾਂ ਸੈਕਿੰਡ ਡਿਲੀਵਰੀ ਤੇ। ਮਿਕਲਮ ਜਾ ਰਹੇ ਹਾਂ ਤੇ ਉੱਥੇ ਲਾਣੇ ਨੇ ਕੰਕਰੀਟ ਦੇ ਸਲੀਪਰ। ਤੁਸੀਂ ਲਓ ਵਿਊ ਦੇ ਨਜ਼ਾਰੇ। ਇਹ ਹੈਗਾ ਆਪਣਾ ਗ੍ਰੀਨਵੇਲ ਏਰੀਆ। ਮੇਰੇ ਰਾਈਟ ਹੈਂਡ ਇੱਕ ਪਾਣੀ ਦਾ ਬੜਾ ਵੱਡਾ ਤਲਾਅ ਜਿਹਾ ਬਣਾਇਆ ਹੋਇਆ, ਬਹੁਤ ਮੀਂਹ ਦਾ ਪਾਣੀ ਇਕੱਠਾ ਕੀਤਾ ਹੋਇਆ, ਬਹੁਤ ਤਗੜਾ ਇੱਥੇ, ਪਰ ਦਿਖਦਾ ਨਹੀਂ ਇੱਥੋਂ, ਕੈਮਰੇ 'ਚ ਤਾਂ ਜਮੀ ਨਹੀਂ ਦਿਖਣਾ ਹੈਗਾ। ਹੁਣ ਦੇਖਿਓ ਤੁਸੀਂ ਨਜ਼ਾਰਾ।
ਹੁਣ ਦੇਖੋ ਗਰੀਨਰੀ ਕਿੰਨੀ ਹੈ। ਨਾਲ ਲਓ ਵਿਊ ਦੇ ਨਜ਼ਾਰੇ ਤੇ ਨਾਲ ਲਓ ਗਰੀਨਰੀ ਦੇ ਨਜ਼ਾਰੇ। ਨੇਚਰ ਬਹੁਤ ਆ ਬਾਈ ਇੱਥੇ ਆਸਟ੍ਰੇਲੀਆ 'ਚ। ਉਹ ਪਹਾੜੀਆਂ ਤੇ ਸੜਕਾਂ ਬਣਾਈਆਂ ਹੋਈਆਂ ਨੇ, ਨੇਚਰ ਹੈ ਨੇਚਰ। ਨਾਲੇ ਦਰਖਤ ਦੇਖ ਲਓ ਕਿੰਨਾ ਲੱਗਾ, ਫੁੱਲ ਨਜ਼ਾਰੇ ਫੁੱਲ। ਚੜ੍ਹਾਈ ਆ ਗਈ, ਚੜ੍ਹਾਈ ਤੇ ਚੜ੍ਹਦਾ ਵਾ ਟਰੱਕ। ਤੇ ਅੱਗੇ ਆ ਗਏ ਨੇ ਭਾਈ ਸਾਹਿਬ ਟ੍ਰੈਫਿਕ ਵਾਲੇ। ਵਨ ਵੇ ਰੋਡ ਕੀਤੀ ਹੋਣੀ ਆ ਜਾਂ ਅੱਗੇ ਰੋਡ ਵਰਕ ਹੈ ਤਾਂ ਕਰਕੇ ਹੋ ਗਿਆ ਸਲੋ। ਉਹੀ ਅੱਗੇ ਰੋਡ ਵਰਕ ਹੀ ਚੱਲ ਰਿਹਾ ਤਾਂ ਹੀ ਇੱਕ ਪਾਸੇ ਮੈਨੂੰ ਲੱਗਦਾ ਖਿਲਾਰ ਲੈਂਦੇ ਨੇ, ਇੱਕ ਪਾਸਾ ਕੱਢ ਦਿੰਦੇ ਨੇ। ਡਬਲ ਕਰ ਰਹੇ ਨੇ ਰੋਡ। ਔਰ ਉਹ ਐ ਵੀ ਜਦੋਂ ਬਣ ਗਈ ਫਿਰ ਠੀਕ ਹੋ ਜਾਂਦਾ ਕੰਮ। ਆ ਉਹੀ ਇੱਕ ਪਾਸੇ ਲਾਈਨ ਬੰਦ ਕੀਤੀ ਹੋਈ ਆ, ਇੱਕ ਖੋਲਤੀ ਹੁਣ। ਹੁਣ ਆਪਣੀ ਸਾਈਡ ਲੰਘ ਜਾਂਗੇ। ਹੁਣ ਉਧਰ ਵਾਲੇ ਲੋ ਉਧਰ ਵਾਲੇ ਦੇਖਿਓ ਰੋਕਤੇ ਹੋਣੇ ਨੇ, ਫੇਰ ਇੱਧਰੋਂ ਰੋਕ ਦੇਣਗੇ, ਫਿਰ ਉਹ ਕੱਢ ਦੇਣਗੇ। ਸਿੰਗਲ ਲਾਈਨ ਤੋਰੀ ਹੋਈ ਆ ਹੁਣ, ਸਿੰਗਲ ਲਾਈਨ ਹੀ ਚੱਲ ਰਹੀ ਆ। ਹੁਣ ਆ ਇੱਧਰ ਵਾਲੇ ਪਾਸੇ ਖੜਿਆ ਨਾ ਉਹ ਲੈ ਕੇ ਸਾਈਨ ਵਾਲਾ ਬੋਰਡ, ਉਹ ਰੋਕੇ ਹੋਏ ਨੇ ਹੁਣ ਇੱਧਰ ਵਾਲੇ। ਹੁਣ ਜਦੋਂ ਤੱਕ ਅਸੀਂ ਨਹੀਂ ਨਿਕਲਦੇ, ਕਿੰਨੀਆਂ ਗੱਡੀਆਂ ਇੱਧਰੋਂ ਕੱਢ ਕੇ ਫਿਰ ਇਹ ਤੋਰ ਦੇਣਗੇ ਦੂਜੀ ਦੂਜੀ ਸਾਈਡ ਵਾਲੇ। ਟ੍ਰੈਫਿਕ ਰੂਲ ਤਾਂ ਇੱਥੇ ਸਖਤ ਨੇ, ਵਧੀਆ ਇੱਥੇ। ਠੀਕ ਆ। ਆਪਾਂ ਹੁਣ ਮੁੜ ਜਾਣਾ ਰਾਈਟ ਤੇ ਸਿੱਧੀ ਗਈ ਏਅਰਪੋਰਟ ਨੂੰ। ਇੱਥੋਂ ਏਅਰਪੋਰਟ ਹੋਣਾ ਵੀਹ ਮਿੰਟ ਦੀ ਡਰਾਈਵ ਹੋਏਗੀ ਸਾਰੀ ਏਅਰਪੋਰਟ ਦੀ, ਮੈਲਬਰਨ ਏਅਰਪੋਰਟ। ਤੇ ਆਪਾਂ ਮੁੜ ਗਏ ਇੱਧਰ ਮਿਕਲਮ ਸਾਈਡ। ਇਹ ਹੈਗੀ ਮਿਕਲਮ ਰੋਡ, ਚਾਲੀ ਦਾ ਜ਼ੋਨ ਹੈ, ਸਾਰੀ ਰੋਡ ਬਣ ਰਹੀ ਹੈ ਇਹ। ਸਾਰੇ ਹੀ ਰੋਡ ਵਰਕ ਚੱਲ ਰਿਹਾ।
ਲਾਈਟਾਂ ਬੰਦ ਕੀਤੀਆਂ ਹੋਈਆਂ ਨੇ ਰੋਡ ਵਰਕ ਕਰਕੇ। ਲਓ ਜੀ, ਟ੍ਰੈਫਿਕ ਚੋਂ ਨਿਕਲ ਗਏ ਬਾਹਰ ਤੇ ਹੁਣ ਆਪਾਂ ਜਾ ਰਹੇ ਹਾਂ ਆਪਣੇ ਡੈਸਟੀਨੇਸ਼ਨ ਵੱਲ। ਉਹ ਖਿੱਚਦਾ ਟਰੱਕ ਫੁੱਲ ਸਪੀਡ ਨਾਲ। ਟ੍ਰੈਫਿਕ ਚੰਗਾ ਹੀ ਲੱਗਾ ਹੋਇਆ ਸੀ ਪਰ ਨਿਕਲ ਗਏ। ਹਲੇ ਟਾਈਮ ਥੋੜ੍ਹਾ ਆਇਆ, ਪਰ ਜੇ ਹੋਰ ਜ਼ਿਆਦਾ ਟਾਈਮ 'ਚ ਤਾਂ ਹੋਰ ਲੱਗ ਜਾਣਾ ਟ੍ਰੈਫਿਕ। ਦੋ ਢਾਈ ਵਜੇ ਲੱਗਦਾ ਟ੍ਰੈਫਿਕ, ਕਿਉਂਕਿ ਸਕੂਲ ਤੋਂ ਛੁੱਟੀਆਂ ਹੁੰਦੀਆਂ ਨੇ ਨਾ, ਬੱਚੇ ਬੁੱਚੇ ਸਕੂਲ ਤੋਂ ਫਿਰ ਲੈ ਕੇ ਜਾਂਦੇ ਨੇ ਪੇਰੈਂਟਸ, ਉਦੋਂ ਟ੍ਰੈਫਿਕ ਸ਼ੁਰੂ ਹੋ ਜਾਂਦਾ। ਹੁਣ ਤਾਂ ਚਲੋ ਠੀਕ ਸੀ, ਇੰਨਾ ਹੈ ਨਹੀਂ। ਤੇ ਦੋ ਵਜੇ ਤੋਂ ਲੈ ਕੇ ਢਾਈ ਵਜੇ ਤੋਂ ਬਾਅਦ ਚਾਰ, ਸਾਢੇ ਚਾਰ, ਪੰਜ ਵਜੇ ਤੱਕ ਫੁੱਲ ਟ੍ਰੈਫਿਕ ਰਹਿੰਦਾ। ਦੀ ਡਿਲੀਵਰੀ ਕਰਤੀ ਡਨ ਆਪਾਂ ਤੇ ਹੁਣ ਚੱਲਦੇ ਹਾਂ ਯਾਰਡ 'ਚ। ਠੰਡ ਬਹੁਤ ਜ਼ਿਆਦੀ ਹੈ, ਬਹੁਤ ਜ਼ਿਆਦਾ। ਇੱਥੇ ਖੁੱਲ੍ਹਾ ਏਰੀਆ ਨਾ, ਹਵਾ ਬਹੁਤ ਚੱਲਦੀ ਪਈ ਹੈ। ਐਂ ਲੱਗਦਾ ਜ਼ੁਕਾਮ ਜ਼ੁਕੂਮ ਹੀ ਨਾ ਲੱਗ ਜੇ ਕਿਤੇ। ਇੰਨੀ ਠੰਡ ਹੈ ਨਾ, ਟਰੱਕ ਦੇਖ ਲਓ ਇੰਨੇ ਚੱਲ ਕੇ ਆਇਆ। ਤੁਹਾਨੂੰ ਇਹਦਾ ਉਹ ਦਿਖਾਨਾ ਆਪਣਾ ਟੈਂਪਰੇਚਰ ਵਾਲੀ ਸੂਈ। ਆਹ ਦੇਖੋ ਕਿੱਥੋਂ ਕਿੱਥੇ ਆ ਗਈ, ਅੱਧ 'ਚ ਸੀ ਤੇ ਇੰਨੀ ਠੰਡ ਹੈ, ਦੇਖ ਲਓ ਠੰਡਾ ਵੀ ਹੋ ਗਿਆ ਇੰਜਣ। ਚਲੋ ਹੁਣ ਚੱਲਦੇ ਹਾਂ ਵਾਪਸ ਯਾਰਡ 'ਚ। ਚਲੋ ਜੀ, ਚੱਲ ਪਿਆ ਯਾਰਡ ਨੂੰ, ਦੇਖਦੇ ਹਾਂ। ਭੁੱਖ ਲੱਗ ਗਈ, ਜਾ ਕੇ ਰੋਟੀ ਰਾਟੀ ਖਾਂਦੇ ਹਾਂ। ਬਾਕੀ ਦੇਖਦੇ ਹਾਂ ਅੱਗੇ ਕੀ ਡਿਲੀਵਰੀ ਹੈਗੀ ਆ ਜਾਂ ਕੀ ਹਿਸਾਬ ਕਿਤਾਬ ਆ। ਕੈਸੇ ਹੋ? ਬੜੇ ਦਿਨਾਂ ਬਾਅਦ ਦਰਸ਼ਨ ਹੋਏ ਨੇ, ਕਿੱਥੇ ਰਹਿੰਦੇ ਹੋ? ਮਿਲਦੇ ਹੀ ਨਹੀਂ, ਕਿੱਥੇ ਰਹਿੰਦੇ ਹੋ ਅੱਜ ਕੱਲ੍ਹ?
ਆਉਣ ਹੀ ਨਹੀਂ ਦਿੰਦੇ ਤੁਸੀਂ ਤਾਂ।
ਹੋਰ ਰੋਟੀ ਰਾਟੀ ਖਾ ਲਈ ਕਿ ਨਹੀਂ?
ਰੋਟੀ ਲਿਆਂਦੀ ਨਹੀਂ ਤੁਸੀਂ।
ਆ ਜਾਓ ਖਾਂਦੇ ਆ,
ਆ ਬਾਤ
ਛੋਲਿਆਂ ਦੀ ਸਬਜ਼ੀ ਖਵਾਈਏ ਤੁਹਾਨੂੰ।
ਕਾਦੀਆਂ ਰੋਟੀਆਂ।
ਔਰ ਡਾਕਟਰ ਗੌਰ ਪਾੜੇ, Hello doctor।
Like, share, subscribe ਭਾਜੀ।
ਹਾਂ ਵੀ ਤੂੰ ਠੀਕ ਹੈ?
ਕਿੱਦਾਂ ਸਰ ਜੀ? ਵਧੀਆ ਵਧੀਆ।
ਲਓ ਜੀ, ਡਿਲੀਵਰੀ ਕਰਤੀ ਡਨ ਤੇ ਚੱਲੇ ਆ ਵਾਪਸ ਯਾਰਡ 'ਚ। ਤੇ ਜਾ ਕੇ ਦੇਖਦੇ ਆ, ਰੋਟੀ ਰਾਟੀ ਖਾਂਦੇ ਆ। ਰੋਟੀ ਖਾਧੀ ਨਹੀਂ ਅੱਜ, ਹਲੇ ਟਾਈਮ ਨਹੀਂ ਲੱਗਿਆ ਰੋਟੀ ਨੂੰ। ਲਓ ਜੀ, ਲਾਸਟ ਡਿਲੀਵਰੀ ਕਰਤੀ ਡਨ ਤੇ ਹੁਣ ਆਪਾਂ ਚੱਲਦੇ ਆ ਯਾਰਡ 'ਚ, ਉੱਥੇ ਟਰੱਕ ਕਰਦੇ ਆ ਪਾਰਕ ਤੇ ਉਸ ਤੋਂ ਬਾਅਦ ਚੱਲਾਂਗੇ ਘਰ।
ਆਪਾਂ ਆਏ ਆ ਜੀ ਵੋਲਨ ਤੇ ਗਰਾਸ ਦੀ ਡਿਲੀਵਰੀ ਸੀ ਲਾਤੀ ਤੇ ਹੁਣ ਆਪਾਂ ਜਾ ਰਹੇ ਹਾਂ ਘਰ। ਹਨੇਰਾ ਹੋ ਗਿਆ ਜੀ। ਲਓ ਜੀ, ਹਨੇਰਾ ਹੋ ਗਿਆ, ਜਾ ਰਹੇ ਹਾਂ ਯਾਰਡ ਦੇ ਵਿੱਚ ਤੇ ਟਰੱਕ ਘਰ ਪਾਰਕ ਕਰਕੇ ਤੇ ਫਿਰ ਚੱਲਦੇ ਹਾਂ ਘਰ ਨੂੰ, ਲੇਟ ਹੀ ਹੋ ਗਏ। ਲਓ ਜੀ, ਗੁਰੂ ਘਰ ਜੀ ਦੇ ਕਰੋ ਦਰਸ਼ਨ। ਵਾਹਿਗੁਰੂ ਜੀ ਮਿਹਰ ਕਰਿਓ ਬਾਬਾ ਜੀ ਸਾਰਿਆਂ ਤੇ। ਆ ਗਏ ਯਾਰਡ 'ਚ, ਕਰਦੇ ਹਾਂ ਸਾਈਨ ਆਊਟ ਤੇ ਚੱਲਦੇ ਹਾਂ ਘਰ। ਦੋਸਤੋ, ਆਪਾਂ ਪਹੁੰਚ ਗਏ ਹਾਂ ਘਰ ਤੇ ਇਹਦੇ ਨਾਲ ਹੀ ਆਪਾਂ ਵਲੌਗ ਦੀ ਕਰਨ ਲੱਗੇ ਐਂਡਿੰਗ। ਤੇ ਪਲੀਜ਼ ਜੇ ਵਲੌਗ ਵਧੀਆ ਲੱਗਾ, ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮਿਲਦੇ ਹਾਂ ਕੱਲ੍ਹ ਨਿਊ ਵਲੌਗ ਦੇ ਨਾਲ। Okay, bye, good night, sweet dream.